ਜੀ ਦੇਸੀ ਸੂਰ ਹੈ ਜੀ, ਬਿਲਕੁਲ ਪਾਲਤੂ ਬੱਚੇ ਹੈ। ਦੇਖੋ ਇਹ ਵੀਡੀਓ 'ਚ ਦੇਖੋ ਜੀ, ਹੁਣ ਤੁਸੀਂ ਧਿਆਨ ਨਾਲ ਦੇਖੋ, ਪਾਲਤੂ ਹੈ ਜੀ ਸਾਰੇ। ਇਹ ਦੇਖੋ, ਦੇਖੀ ਜਾਓ ਜੀ ਕਿੰਨੇ ਹੈ, ਇੱਕ ਦੋ ਤਿੰਨ ਚਾਰ ਪੰਜ ਛੇ। ਇਸ ਤੋਂ ਇਲਾਵਾ ਜੀ
ਹੈਗਾ ਆਇਆ ਵਾ ਔਰ ਪੈਂਦਾ ਜ਼ਿਆਦਾ ਕਰਕੇ ਉਹਨਾਂ।
ਨੰਗਲ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਦੇ ਬਾਰਡਰ ਤੇ ਸਥਿਤ ਪਿੰਡ ਬਰਮਲਾ ਦੇ ਕਿਸਾਨ ਲਗਾਤਾਰ ਆਪਣੀ ਬਰਬਾਦ ਹੋ ਰਹੀ ਫਸਲ ਨੂੰ ਲੈ ਕੇ ਕਾਫੀ ਪਰੇਸ਼ਾਨ ਨੇ। ਪਿੰਡ ਦੇ ਰਹਿਣ ਵਾਲੇ ਕਰਨ ਸੈਣੀ ਦੀ ਮੰਨੀਏ ਤਾਂ ਉਨਾਂ ਦਾ ਕਹਿਣਾ ਹੈ ਜੰਗਲੀ ਤੇ ਪਾਲਤੂ ਜਾਨਵਰਾਂ ਦੇ ਕੋਲੋਂ ਉਹ ਬਹੁਤ ਦੁਖੀ ਨੇ, ਕਿਉਂਕਿ ਕਿਸਾਨਾਂ ਦੀ ਮੱਕੀ ਦੀ ਫਸਲ ਤੇ ਇਹਨਾਂ ਪਾਲਤੂ ਜਾਨਵਰਾਂ ਨੇ ਬਹੁਤ ਨੁਕਸਾਨ ਪਹੁੰਚਾਇਆ ਹੈ। ਮੱਕੀ ਦੀ ਫਸਲ ਜੋ ਕਿ ਕੁਝ ਹੀ ਦਿਨਾਂ ਵਿੱਚ ਪੱਕ ਕੇ ਤਿਆਰ ਹੋ ਜਾਵੇਗੀ, ਉਸ ਤੋਂ ਪਹਿਲਾਂ ਹੀ ਇਹਨਾਂ ਜੰਗਲੀ ਤੇ ਪਾਲਤੂ ਸੂਰਾਂ ਨੇ ਉਨ੍ਹਾਂ ਦੀ ਫਸਲ ਨੂੰ ਬਰਬਾਦ ਕਰ ਦਿੱਤਾ ਹੈ। ਆਪਣੇ ਫਸਲ ਨੂੰ ਬਚਾਉਣ ਦੇ ਲਈ ਉਹ ਦਿਨ ਰਾਤ ਖੇਤਾਂ ਵਿੱਚ ਹੀ ਰਹਿੰਦੇ ਨੇ ਤੇ ਆਪਣੀ ਇਹਨਾਂ ਜਾਨਵਰਾਂ ਨੂੰ ਆਪਣੇ ਖੇਤਾਂ ਦੇ ਵਿੱਚੋਂ ਬਾਹਰ ਕੱਢਦੇ ਰਹਿੰਦੇ ਨੇ। ਕਈ ਵਾਰ ਤਾਂ ਇਹ ਜਾਨਵਰ ਪਲਟ ਕੇ ਕਿਸਾਨਾਂ ਤੇ ਵੀ ਹਮਲਾ ਕਰ ਦਿੰਦੇ ਨੇ। ਇਸੇ ਕਰਕੇ ਕਿਸਾਨਾਂ ਨੇ ਆਪਣੇ ਖੇਤਾਂ ਵਿੱਚ ਇੱਕ ਉੱਚੀ ਝੋਪੜੀ ਬਣਾਈ ਹੈ, ਜਿਸ ਦੇ ਉੱਪਰ ਬੈਠ ਕੇ ਉਹ ਸਾਰਾ ਦਿਨ ਤੇ ਰਾਤ ਆਪਣੇ ਖੇਤਾਂ ਦੇ ਵਿੱਚ ਕੀਮਤੀ ਫਸਲ ਦੀ ਰਾਖੀ ਕਰਦੇ ਨੇ। ਅਤੇ ਜਦੋਂ ਰੌਲੇ ਨਾਲ ਕੰਮ ਨਹੀਂ ਬਣਦਾ ਤਾਂ ਉਹਨਾਂ ਨੂੰ ਬੰਬ ਵੀ ਚਲਾਉਣੇ ਪੈਂਦੇ ਨੇ ਤਾਂ ਜੋ ਜਾਨਵਰ ਉੱਚੀ ਆਵਾਜ਼ ਤੇ ਬੰਬ ਦੀ ਆਵਾਜ਼ ਸੁਣ ਕੇ ਖੇਤਾਂ ਦੇ ਵਿੱਚੋਂ ਬਾਹਰ ਨਿਕਲ ਜਾਣ। ਜੰਗਲੀ ਜਾਨਵਰ ਤਾਂ ਆਵਾਜ਼ ਸੁਣ ਕੇ ਖੇਤ ਤੋਂ ਬਾਹਰ ਭੱਜ ਜਾਂਦਾ ਹੈ, ਪਰ ਪਾਲਤੂ ਜਾਨਵਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਖੇਤਾਂ ਦੇ ਵਿੱਚ ਹੀ ਫਸਲ ਨੂੰ ਖਾਂਦੇ ਰਹਿੰਦੇ ਨੇ ਤੇ ਖੇਤਾਂ ਦੇ ਵਿੱਚ ਹੀ ਬੈਠੇ ਰਹਿੰਦੇ ਨੇ। ਉਹਨਾਂ ਨੇ ਪ੍ਰਸ਼ਾਸਨ ਤੋਂ ਨੂੰ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਇਹ ਪਾਲਤੂ ਜਾਨਵਰਾਂ ਦੇ ਮਾਲਕਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਜੋ ਆਪਣੀ ਕੀਮਤੀ ਫਸਲ ਨੂੰ ਉਹ ਬਚਾ ਕੇ ਰੱਖ ਸਕਣ। ਤੁਸੀਂ ਸੁਣੋ ਕੀ ਕਿਹਾ ਖਰਾਬ ਹੋਈ ਫਸਲ ਨੂੰ ਲੈ ਕੇ ਕਿਸਾਨਾਂ ਨੇ ਤੇ ਇਸ ਸੰਬੰਧ ਵਿੱਚ ਕੀ ਕਿਹਾ ਨੰਗਲ ਐਸਡੀਐਮ ਅਨਮਜੋਤ ਕੌਰ ਮੈਡਮ ਨੇ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਟੱਪ ਨਹੀਂ ਹੋਣਾ ਅੱਗੇ, ਬਹੁਤ ਬੁਰੀ ਕੰਡੀਸ਼ਨ ਹੈ ਜੀ, ਛੱਡਿਆ ਬਾਈ ਕੁਛ ਨਹੀਂ ਹੈਗਾ। ਆਹ ਦੇਖੋ ਥੱਲੇ ਇੱਧਰ ਬੈਕ ਸਾਈਡ ਤੇ ਕਿੱਦਾਂ ਜਗ੍ਹਾ ਬਣਾਈਆਂ ਮੈਂ, ਇੱਥੇ ਬਹਿ ਜਾਂਦੇ ਐ, ਖਾ ਕੇ ਵਿੱਚੇ ਬੈਠ ਜਾਂਦੇ ਆ।
ਖਾ ਕੇ ਵਿੱਚੇ ਬੈਠ ਜਾਂਦੇ,
ਦੇਖੋ ਆਹ ਖਾ ਕੇ ਬੈਠਣ ਨੂੰ ਜਗ੍ਹਾ ਬਣਾਈਆਂ ਵਾ ਥੱਲੇ ਵੀ ਦੇਖੋ। ਆਹ ਲਓ, ਜੰਗਲੀ ਆਂਦਾ ਹੀ ਨਹੀਂ ਹੈਗਾ।
ਜੰਗਲੀ ਜੇ ਆਵੇ ਨਾ, ਜੰਗਲੀ ਖੜਦਾ ਨਹੀਂ ਹੈ, ਜੰਗਲੀ ਆਂਦਾ।
ਜੰਗਲੀ ਨੇ ਆਣਾ ਦਸ ਵਜੇ ਔਰ ਚਾਰ ਵਜੇ ਤੱਕ ਸ਼ਿਫਟ ਹੈ ਉਹਦੀ। ਰਾਤ ਨੂੰ ਦਸ ਵਜੇ ਤੇ ਬਾਅਦ ਆਂਦੇ ਜੰਗਲੀ, ਸਵੇਰੇ।
ਕਾਰਨ ਇਹ ਹੈ ਜੀ ਵੀ ਸੂਰ ਪੈਂਦੇ, ਇਹ ਜਿਹੜੇ ਘਰੋਖੜ ਸੂਰ ਰੱਖੇ ਵੇ, ਇਹ ਪੈਂਦੇ ਆ ਜੀ।
ਅੱਛਾ।
ਤੇ ਜਿਹੜੇ ਅੱਧੇ ਘੰਟੇ ਸਮਝ ਲਓ ਵੀ ਕਨੈਲ ਜਗ੍ਹਾ ਸਾਫ਼ ਕਰ ਜਾਂਦੇ ਉਹ।
ਕਿਆ ਲਾਇਆ ਵਾ ਕਿਆ ਹੈ?
ਮੱਕੀ ਹੈ ਜੀ ਲਾਈ ਵੀ।
ਅੱਛਾ।
ਹਾਂਜੀ।
ਕਿੰਨੇ ਕੇ ਕਿੰਨੇ ਏਰੀਆ ਖਾ ਗਏ?
ਏਰੀਆ ਕਨੈਲ ਤੇ ਉੱਪਰੇ ਚੱਕ ਗਏ ਹੋਣੇ।
ਹਾਂ।
ਹਾਂਜੀ।
ਤੁਸੀਂ ਆ ਕੇ ਦੇਖਿਆ ਤਾਂ ਅ, ਕਿੰਨੇ ਕੁ ਸੂਰ ਵੀ ਦੇਖਿਆ ਤੁਸੀਂ ਕਿ?
ਹਾਂਜੀ ਹਾਂਜੀ ਦੇਖਿਆ ਜੀ।
ਕਿੰਨੇ ਕੁ?
ਤਿੰਨ ਨਗ ਬੜੇ ਤੇ ਜੀ, ਤਾਂ ਛੇ ਬੱਚੇ ਛੋਟੇ ਤੇ।
ਹਾਂ, ਤਾਂ ਫਿਰ ਨਠਾ ਨ- ਨਠਾਇਆ?
ਭਜਾਏ ਆ ਫਿਰ।
ਹਾਂ।
ਭਜਾਏ ਤਾਂ ਕੱਢੇ ਉਹ।
ਅੱਛਾ।
ਹਾਂਜੀ।
ਚਲੋ, ਖਾਣ ਨੂੰ ਵੀ ਕਹਿੰਦੇ ਆ?
ਪੈਂਦੇ ਆ ਜੀ ਖਾਣ ਨੂੰ।
ਹਾਂ।
ਇਹ ਕੁੱਤੀ ਸਾਡੇ ਨਾਲ ਉਹ ਇਹ ਜਿਹੜੀ ਬਾਂਟੂ ਵਾਲੀ ਕੁੱਤੀ ਛੋਟੀ ਜਿਹੀ, ਉਹ ਮਗਰ ਭੱਜੀ ਹੋਈ ਹੈ।
ਅੱਛਾ।
ਕੁੱਤੀ ਦੇ ਮਗਰ ਸਪੀਡ ਲਾਈ, ਉਹ ਜੇ ਕੁੱਤੇ ਨਾ ਸੀ ਹੁੰਦੇ ਤਾਂ ਕੁੱਤੀ ਖਾ ਲੈਣੀ ਸੀ।
ਇਹ ਕਿਆ ਜੰਗਲੀ ਹੈ ਕਿ ਪਾਲਤੂ ਹੈ?
ਇਹ ਪਾਲਤੂ ਹੈ ਜੀ।
ਅੱਛਾ।
ਹਾਂਜੀ।
ਤੇ ਕਿਆ ਹੁਣ ਮੰਗ ਕਰਦੇ ਹੋ ਸਾਡੇ ਬੰਦੇ?
ਮੰਗ ਇਹ ਕਰਦੇ ਅਸੀਂ ਵੀ ਸਾਨੂੰ ਜਿਹੜਾ ਨੁਕਸਾਨ ਜ਼ਿਆਦਾ ਹੋਇਆ ਵਾ ਉਹ ਦਿੱਤਾ ਜਾਵੇ। ਮੰਗ ਇਹ ਕਰਦੇ ਤੇ ਜਾਂ ਦੂਜੀ ਗੱਲ ਇਹ ਹੈ ਵੀ ਇਹਨਾਂ ਨੂੰ ਸਾਂਭਿਆ ਜਾਣ।
ਠੀਕ ਹੈ।
ਇਹਨਾਂ ਨੂੰ ਆਪਣੇ ਬੰਨ੍ਹ ਕੇ ਰੱਖਣ। ਅੱਜ ਵਿਹਲਾ ਹੋਵੇ ਟਾਈਮ ਤਾਂ ਕੋਈ ਛੱਡੀ ਜਾਣ, ਅਸੀਂ ਕਿਹੜਾ ਨਾ ਦਿੰਦੇ।
ਹਾਂ।
ਦੇਖ।
ਇਹਦਾ ਕਾਰਨ ਇਹ ਹੈ ਜੀ, ਇੱਥੇ ਦੋ ਬੰਦਿਆਂ ਦੇ ਇਹਨਾਂ ਨੇ ਪਾਲਤੂ ਸੂਰ ਰੱਖੇ ਹੋਏ ਆ, ਜਿਹੜੇ ਕਿ ਦਿਨਾਂ ਨੂੰ ਵੀ ਖੇਤਾਂ ਦੇ ਵਿੱਚੋਂ ਜਾ ਨਹੀਂ ਰਹੇ ਆ। ਅਸੀਂ ਦਿਨੇ ਵੀ ਬੰਬ ਚਲਾ ਰਹੇ ਹਾਂ। ਹੁਣ ਸਾਡੇ ਬ੍ਰਦਰ ਦੇ ਤੇ ਮੇਰੇ ਮਿਸਿਜ ਇੱਥੇ ਖੇਤ ਦੇ ਵਿੱਚ ਹੀ ਸੀਗੇ, ਉਹਨਾਂ ਨੇ ਆ ਕੇ ਕੱਢੇ ਐ।
ਹੂੰ।
ਜਨਾਨੀਆਂ ਨੂੰ, ਬੱਚਿਆਂ ਨੂੰ ਊਂ ਸੂਰ ਡਰਾਉਂਦੇ ਐ, ਜੇ ਮਗਰ ਭੱਜੀਏ ਤਾਂ ਖਾਣ ਪੈਂਦੇ ਐ। ਇੰਨੇ ਜ਼ਿਆਦੇ ਘਰੋਖੜ ਹੋ ਗਿਆ, ਇਹ ਮੰਨਦੇ ਨਹੀਂ ਹੈਗੇ ਐ।
ਹੂੰ।
ਤੇ ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਜੋ ਸਾਡਾ ਨੁਕਸਾਨ ਕੀਤਾ ਹੋਇਆ ਸੂਰਾਂ ਨੇ, ਤਕਰੀਬਨ ਇੱਥੇ ਹਰ ਬੰਦੇ ਦੀ ਦੋ ਦੋ ਕਨਾਲ ਜ਼ਮੀਨ ਹੈ, ਜਿਹਦੇ ਚੋਂ ਅੱਧੀ ਤੋਂ ਜ਼ਿਆਦਾ ਸੂਰ ਖਾ ਗਏ ਹੈ ਜੀ। ਜੋ ਨੁਕਸਾਨ ਕੀਤਾ ਹੈ ਸੂਰਾਂ ਨੇ, ਇਹਨਾਂ ਨੇ ਪਾਲਤੂ ਸੂਰਾਂ ਨੇ, ਉਹ ਇਹਨਾਂ ਦੋਨਾਂ ਬੰਦਿਆਂ ਤੋਂ ਭਰਵਾਈ ਕੀਤੀ ਜਾਵੇ, ਪਲੱਸ ਇਹਨਾਂ ਨੂੰ ਤਾੜਨਾ ਕਰਕੇ ਇਹਨਾਂ ਦੇ ਸੂਰ ਅੰਦਰ ਕਰਵਾਏ ਜਾਣ।
ਠੀਕ ਹੈ। ਹੂੰ।
ਸਾਡਾ ਤਾਂ ਅਸੀਂ ਤਾਂ ਰਾਤ ਨੂੰ ਤਾਂ ਖੇਤਾਂ ਦੇ ਵਿੱਚ ਰਹਿੰਦੇ ਹੀ ਰਹਿੰਦੇ ਆ, ਹੁਣ ਦਿਨ ਨੂੰ ਵੀ ਸਾਡੀ ਮਜਬੂਰੀ ਹੋ ਗਈ ਵੀ ਖੇਤਾਂ ਦੇ ਵਿੱਚ ਇੱਕ ਬੰਦੇ ਨੂੰ ਰਹਿਣਾ ਪੈਂਦਾ ਹੈ।
ਹੂੰ।
ਨਹੀਂ ਤਾਂ ਇਹਨਾਂ ਨੇ ਜਿਹੜੀ ਥੋੜ੍ਹੀ ਬਹੁਤ ਫਸਲ ਬਚੀ ਹੈ ਉਹ ਵੀ ਖਰਾਬ ਕਰ ਦੇਣੀ ਹੈ ਸਾਰੀ।
ਕਾਰਵਾਈ ਕੀਤੀ?
ਨਹੀਂ ਸਰ, ਕੰਪਲੇਂਟ ਅੱਜ ਫਾਈਲ ਕੀਤੀ ਹੈ ਨਾ, ਆਪਣਾ ਦੇ ਰਹੇ ਹਾਂ ਐਸਡੀਐਮ ਸਾਹਿਬ ਵਾਸਤੇ। ਐਸਡੀਐਮ ਸਾਹਿਬ ਦੇ ਲਈ ਕੰਪਲੇਂਟ ਤਿਆਰ ਕੀਤੀ ਹੈ, ਉਹਨਾਂ ਨੂੰ ਕੰਪਲੇਂਟ ਦੇਵਾਂਗੇ ਤੇ ਪੁਲਿਸ ਥਾਣੇ ਵੀ ਕੰਪਲੇਂਟ ਕਰਾਂਗੇ ਇਹਦੀ। ਇਹ ਪਿਛਲੇ ਤਿੰਨ ਚਾਰ ਦਿਨ ਤੋਂ ਲਗਾਤਾਰ ਸੂਰ ਆ ਰਹੇ ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਤਕਰੀਬਨ ਪੰਜਾਹ ਪਰਸੈਂਟ ਨੁਕਸਾਨ ਹੋ ਗਿਆ ਜੀ ਹਰ ਬੰਦੇ ਦਾ।
ਠੀਕ ਹੈ।
ਕਰਵਾਇਆ ਜਾਵੇ, ਬਣਾਇਆ ਜਾਵੇ, ਪਲੱਸ ਜੋ ਨੁਕਸਾਨ ਹੈ ਇਹਨਾਂ ਦੋਹਾਂ ਬੰਦਿਆਂ ਤੋਂ ਭਰਪਾਈ ਕਰਾਈ ਜਾਵੇ।
ਜੰਗਲੀ ਜਾਨਵਰ ਨਹੀਂ ਪੈਂਦੇ ਜੀ?
ਜੰਗਲੀ ਜਾਨਵਰ ਅਗਰ ਗਲਤੀ ਨਾਲ ਕਿਤੇ ਆ ਵੀ ਜਾਵੇ ਨਾ ਜੀ, ਤਾਂ ਉਹ ਲਾਈਟ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਖੇਤਾਂ ਦੇ ਵਿੱਚੋਂ ਭੱਜ ਜਾਂਦਾ। ਪਹਿਲੀ ਗੱਲ ਤਾਂ ਹੁਣ ਆ ਨਹੀਂ ਰਿਹਾ ਕਾਫੀ ਟਾਈਮ ਤੋਂ ਜੰਗਲੀ ਜਾਨਵਰ। ਜੰਗਲੀ ਜਾਨਵਰ ਬੈਨਾਂ ਦਾ ਹੁੰਦਾ ਜੀ, ਬੈਨ ਗਊ ਨੀਲਿਆਂ ਦਾ ਖਤਰਾ, ਉਹ ਬਰਸਾਤ ਦੇ ਵਿੱਚ ਮੱਕੀ ਨੂੰ ਆਉਂਦੇ ਨਹੀਂ ਹੈਗੇ, ਕਿ ਉਹਨਾਂ ਨੂੰ ਆਲੇ ਦੁਆਲੇ ਚੁਗਣ ਵਾਸਤੇ ਘਾਹ ਬਹੁਤ ਹੈ।
ਠੀਕ ਹੈ।
ਮੇਰੇ ਧਿਆਨ 'ਚ ਇਹ ਮਸਲਾ ਜੀ ਤੁਹਾਡੇ ਵੱਲੋਂ ਹੀ ਪਹਿਲੀ ਵਾਰੀ ਲਿਆਇਆ ਗਿਆ। ਫਿਲਹਾਲ ਇਸ ਬਾਰੇ ਕੋਈ ਸ਼ਿਕਾਇਤ ਪ੍ਰਾਪਤ ਨਹੀਂ ਹੋਈ ਹੈ, ਪਰ ਜਿਨ੍ਹਾਂ ਪਿੰਡਾਂ ਦੇ ਵਿੱਚ ਅਜਿਹਾ ਨੁਕਸਾਨ ਦੀ ਸ਼ਿਕਾਇਤ ਮਿਲਦੀ ਹੈ, ਉੱਧਰ ਪੰਚਾਇਤਾਂ ਵਿਭਾਗ ਦੇ ਰਾਹੀਂ ਜੋ ਹੈ ਕਾਰਵਾਈ ਕਰ ਦਿੱਤੀ ਜਾਏਗੀ ਜੀ ਤੁਰੰਤ। ਦੇਖੋ, it's a private issue ਵੈਸੇ। ਅਗਰ ਜਿਹੜੇ ਜਾਨਵਰ ਅਗਰ ਲੋਕਲ ਬਾਹਰ ਦੇ ਫਿਰਦੇ ਹੋਣ, ਉਹਨਾਂ ਵਾਸਤੇ ਤਾਂ ਪੰਚਾਇਤਾਂ ਵਿਭਾਗ ਦੇ ਕੋਲ ਹੈ ਪਾਵਰਸ ਕਰਨ ਦੀਆਂ, ਅਤੇ ਇਹਦੇ ਬਾਰੇ ਇੱਕ ਵਾਰੀ ਆਈਲ have to check ਕਿ ਜੇ ਪ੍ਰਾਈਵੇਟ ਜਾਨਵਰ ਨੇ, ਜੇਕਰ ਉਹ ਬੀ ਡੀ ਪੀ ਓ ਦੇ ਐਮਬਿਟ ਦੇ ਅੰਦਰ ਆਉਂਦੇ ਤਾਂ ਉਹਨਾਂ ਤੋਂ ਕਾਰਵਾਈ ਕਰਵਾਈ ਜਾਵੇ।